ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ ਪੈਂਤੀ ਜ਼ਬਰਦਸਤ ਘਰੇਲੂ ਨੁਸਖੇ ਜੋ ਤੁਹਾਡੇ ਰੋਜ਼ਾਨਾ ਦੀ ਜ਼ਿੰਦਗੀ ਬਦਲ ਦੇਣਗੇ। ਇਸ ਇੱਕ ਵੀ ਨੁਸਖਾ ਨਾ ਛੱਡਿਓ, ਕਿਉਂਕਿ ਐਂਡ ਤੇ ਇੱਕ ਅਜਿਹਾ ਸੀਕਰੇਟ ਨੁਸਖਾ ਹੈ ਜੋ ਸਿਰਫ ਉਹੀ ਲੋਕ ਜਾਣਨਗੇ ਜਿਹੜੇ ਆਖਰ ਤੱਕ ਬਣੇ ਰਹਿਣਗੇ। ਚਲੋ ਆਓ ਸ਼ੁਰੂ ਕਰੀਏ। ਨੰਬਰ ਇੱਕ, ਜੇ ਤੁਹਾਨੂੰ ਸੁੱਕੀ ਖੰਘ ਹੈ ਤਾਂ ਹਰ ਰੋਜ਼ ਸਬਜ਼ੀ ਵਿੱਚ ਦੇਸੀ ਘਿਓ ਪਾ ਕੇ ਖਾਓ। ਨੰਬਰ ਦੋ, ਜੇ ਤੁਹਾਨੂੰ ਦੋ ਤਿੰਨ ਦਿਨ ਤੋਂ ਜ਼ੁਕਾਮ ਹੈ ਤਾਂ ਵੇਸਣ ਦਾ ਸੀਰਾ ਬਣਾ ਕੇ ਖਾਓ। ਨੰਬਰ ਤਿੰਨ, ਜੇ ਤੁਹਾਨੂੰ ਵਿਟਾਮਿਨ ਡੀ ਦੀ ਕਮੀ ਹੈ ਤਾਂ ਤੁਸੀਂ ਕੱਚ ਦੀ ਬੋਤਲ ਜਾਂ ਭਾਂਡੇ ਵਿੱਚ ਪਾਣੀ ਪਾ ਕੇ ਦੋ ਘੰਟੇ ਤੱਕ ਧੁੱਪ ਵਿੱਚ ਰੱਖ ਦਿਓ ਤੇ ਫਿਰ ਉਸ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਵਿਟਾਮਿਨ ਡੀ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ ਚਾਰ, ਜੇ ਤੁਹਾਡੇ ਰਸੋਈ ਦੇ ਖੰਡ ਵਾਲੇ ਡਿੱਬੇ ਵਿੱਚ ਕੀੜੀਆਂ ਚੜ੍ਹ ਜਾਂਦੀਆਂ ਹਨ ਤਾਂ ਡਿੱਬੇ ਵਿੱਚ ਦੋ ਤਿੰਨ ਲੌਂਗ ਰੱਖ ਦਿਓ, ਕੀੜੀਆਂ ਨਹੀਂ ਆਉਣਗੀਆਂ। ਨੰਬਰ ਪੰਜ, ਸਾਨੂੰ ਦੋ ਹਫ ਸਾਨੂੰ ਸਾਨੂੰ ਦੋ ਦਿਨ ਹਫ਼ਤੇ ਵਿੱਚ ਨੂਨ ਵਾਲੇ ਪਾਣੀ ਦਾ ਪੋਚਾ ਜ਼ਰੂਰ ਲਗਾਉਣਾ ਚਾਹੀਦਾ ਹੈ। ਇਸ ਨਾਲ ਬਿਮਾਰੀ ਵਾਲੇ ਬੈਕਟੀਰੀਆ ਮਰ ਜਾਂਦੇ ਹਨ। ਨੰਬਰ ਛੇ, ਜੇ ਤੁਹਾਡੇ ਸਿਰ ਵਿੱਚ ਜੂਆਂ ਪੈ ਗਈਆਂ ਹਨ ਤਾਂ ਨਮਕ ਜਾਂ ਨਿੰਮ ਵਾਲੇ ਪਾਣੀ ਨਾਲ ਸਿਰ ਨਹਾਓ। ਨੰਬਰ ਸੱਤ, ਜੇ ਤੁਹਾਡੇ ਸਿਰ ਵਿੱਚ ਸ਼ਿਕਰੀ ਹੈ ਤਾਂ ਸਿਰ ਨਹਾਉਣ ਤੋਂ ਪਹਿਲਾਂ ਤਾਜ਼ੇ ਐਲੋਵੇਰਾ ਸਿਰ ਵਿੱਚ ਲਗਾਓ। ਨੰਬਰ ਅੱਠ, ਜੇ ਤੁਹਾਡੇ ਨਹੁੰ ਨਹੀਂ ਵੱਧ ਰਹੇ ਤਾਂ ਲਸਣ ਦੀਆਂ ਤੁੜੀਆਂ ਨਾਲ ਨਹੁੰਆਂ ਤੇ ਮਾਲਿਸ਼ ਕਰੋ। ਨੰਬਰ ਨੌ, ਜੇ ਤੁਹਾਡਾ ਗਲਾ ਖਰਾਬ ਹੈ ਤਾਂ ਹਰ ਹਰ ਰੋਜ਼ ਅਮਰੂਦ ਦੇ ਪੱਤੇ, ਕੱਚੀ ਹਲਦੀ ਜਾਂ ਹਲਦੀ ਦਾ ਪਾਊਡਰ ਬਣਾ ਕੇ ਕਾੜਾ ਕਾੜਾ ਬਣਾਓ ਤੇ ਉਸ ਦਾ ਸੇਵਨ ਕਰੋ। ਨੰਬਰ ਦਸ, ਜੇ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਸੁਹਾਂਜਣਾ ਸੁਹਾਂਜਣੇ ਦਾ ਪਾਊਡਰ ਖਾਣਾ ਸ਼ੁਰੂ ਕਰ ਦਿਓ। ਇਸ ਨੂੰ ਤੁਸੀਂ ਘਰ ਵੀ ਬਣਾ ਸਕਦੇ ਹੋ। ਨੰਬਰ ਗਿਆਰਾਂ, ਜੇ ਤੁਹਾਨੂੰ ਪੁਰਾਣਾ ਜ਼ੁਕਾਮ ਹੈ ਤਾਂ ਖਸਖਾਸ ਨੂੰ ਭੁੰਨ ਕੇ ਦੁੱਧ ਵਿੱਚ ਪਾ ਕੇ ਪੀਓ। ਨੰਬਰ ਬਾਰਾਂ, ਜੇ ਤੁਹਾਡੇ ਪੇਟ ਵਿੱਚ ਗਰਮੀ ਰਹਿੰਦੀ ਹੈ ਤਾਂ ਹਰ ਰੋਜ਼ ਸਵੇਰੇ ਆਮਲੇ ਦਾ ਮੁਰੱਬਾ ਖਾਓ। ਨੰਬਰ ਤੇਰਾਂ, ਜੇ ਤੁਹਾਡੀ ਯਾਦਾਸ਼ਤ ਕਮਜ਼ੋਰ ਹੈ ਤਾਂ ਨੱਕ ਵਿੱਚ ਬਦਾਮ ਰੋਗਨ ਪਾਉਣਾ ਸ਼ੁਰੂ ਕਰ ਦਿਓ। ਨੰਬਰ ਚੌਦਾਂ, ਜੇ ਤੁਹਾਡੀ ਕਮਰ ਵਿੱਚ ਦਰਦ ਰਹਿੰਦਾ ਹੈ ਤਾਂ ਕਿੱਕਰ ਦੀ ਗੂੰਦ ਨੂੰ ਤਵੇ ਤੇ ਭੁੰਨ ਕੇ ਹਰ ਰੋਜ਼ ਇੱਕ ਚੁਟਕੀ ਖਾਓ। ਨੰਬਰ ਪੰਦਰਾਂ, ਜੇ ਤੁਹਾਡੇ ਮੂੰਹ ਵਿੱਚ ਬਦਬੂ ਆਉਂਦੀ ਹੈ ਤਾਂ ਹਰ ਰੋਜ਼ ਸਵੇਰੇ ਉੱਠ ਕੇ ਦੋ ਅਮਰੂਦ ਦੇ ਪੱਤੇ ਖਾਓ। ਨੰਬਰ ਸੋਲਾਂ, ਜੇ ਤੁਹਾਡੇ ਬੱਚੇ ਨੂੰ ਪੜ੍ਹਿਆ ਹੋਇਆ ਯਾਦ ਨਹੀਂ ਰਹਿੰਦਾ ਤਾਂ ਉਸ ਨੂੰ ਡਾਰਕ ਚਾਕਲੇਟ ਖਾਣ ਲਈ ਦਿਓ। ਨੰਬਰ ਸਤਾਰਾਂ, ਜੇ ਤੁਹਾਨੂੰ ਬੁਖਾਰ ਕਾਫੀ ਦਿਨਾਂ ਤੋਂ ਹੈ ਤੇ ਉਹ ਉਤਰ ਨਹੀਂ ਰਿਹਾ ਤਾਂ ਤੁਲਸੀ, ਮੋਟੀ ਇਲਾਇਚੀ ਤੇ ਇੱਕ ਕਾਲੀ ਮਿਰਚ ਦਾ ਕਾੜਾ ਬਣਾ ਕੇ ਪੀਓ। ਨੰਬਰ ਅਠਾਰਾਂ, ਸਾਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਪੀ ਕੇ ਸੌਣਾ ਚਾਹੀਦਾ ਹੈ। ਇਸ ਨਾਲ ਨੀਂਦ ਵਧੀਆ ਆਉਂਦੀ ਹੈ। ਉੱਨੀ ਨੰਬਰ ਉੱਨੀ, ਸਾਨੂੰ ਸਵੇਰੇ ਉੱਠ ਕੇ ਗੁਨਗੁਨਾ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਪੇਟ ਜਲਦੀ ਸਾਫ਼ ਹੁੰਦਾ ਹੈ। ਨੰਬਰ ਵੀਹ, ਸਾਨੂੰ ਕਦੇ ਮੂਧੇ ਨਹੀਂ ਸੌਣਾ ਚਾਹੀਦਾ। ਇਸ ਨਾਲ ਦਿਲ ਤੇ ਭਾਰ ਪੈਂਦਾ ਹੈ। ਅਜਿਹੇ ਕਰਨ ਵਾਲੇ ਵਿਅਕਤੀ ਨੂੰ ਹਾਰਟ ਅਟੈਕ ਆਉਣ ਦੇ ਜ਼ਿਆਦਾ ਚਾਂਸਸ ਹੁੰਦੇ ਹਨ। ਨੰਬਰ ਇੱਕੀ, ਜੇ ਤੁਹਾਡੀ ਨਿਗਾਹ ਘਟ ਰਹੀ ਹੈ ਤਾਂ ਆਂਵਲੇ ਦਾ ਮੁਰੱਬਾ ਖਾਣਾ ਸ਼ੁਰੂ ਕਰ ਦਿਓ। ਨੰਬਰ ਬਾਈ, ਜੇ ਤੁਹਾਡੀ ਨਾੜ ਬਲੌਕ ਹੋ ਰਹੀ ਹੈ ਤਾਂ ਲੀਚ ਲਗਾਓ। ਨੰਬਰ ਤੇਈ, ਜੇ ਤੁਹਾਡੇ ਨਹੁੰ ਭਰ ਗਏ ਹੈ ਜਾਂ ਰੇਸ਼ਾ ਭਰ ਗਿਆ ਹੈ ਤਾਂ ਦੇਸੀ ਤੇਲ ਗਰਮ ਕਰਕੇ ਉਸ ਵਿੱਚ ਹਲਦੀ ਪਾ ਕੇ ਨਹੁੰ ਤੇ ਲਗਾਓ। ਨੰਬਰ ਚੌਵੀ, ਜੇ ਤੁਹਾਨੂੰ ਬੁਖਾਰ ਹੋ ਗਿਆ ਹੈ ਤਾਂ ਠੰਡੇ ਪਾਣੀ ਦੀਆਂ ਪੱਟੀਆਂ ਧਰੋ। ਨੰਬਰ ਪੰਜੀ, ਨਿੰਬੂ ਤੇ ਸ਼ਹਿਦ ਖਾਲੀ ਪੇਟ ਪੀਣ ਨਾਲ ਚਰਬੀ ਘਟਦੀ ਹੈ। ਨੰਬਰ ਛੱਬੀ, ਰੋਜ਼ ਪੰਜ ਬਦਾਮ ਭਿਉਂ ਕੇ ਖਾਣ ਨਾਲ ਦਿਮਾਗ ਤੇ ਚਮੜੀ ਤੇ ਕਾਫੀ ਅਸਰ ਪੈਂਦਾ ਹੈ। ਨੰਬਰ ਸਤਾਈ, ਜੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਹਲਦੀ ਵਾਲਾ ਦੁੱਧ ਪੀਓ ਤਾਂ ਸਰੀਰ ਦੀ ਇਮਿਊਨਿਟੀ ਵੱਧਦੀ ਹੈ। ਨੰਬਰ ਅਠਾਈ, ਰੋਜ਼ਾਨਾ ਅੱਧਾ ਚਮਚ ਹਲਦੀ ਨੂੰ ਗੁਨਗੁਨੇ ਪਾਣੀ ਵਿੱਚ ਮਿਲਾ ਕੇ ਸਵੇਰੇ ਜਾਂ ਰਾਤ ਨੂੰ ਪੀਓ। ਇਹ ਸਰੀਰ ਦੀ ਸੂਜਨ ਘਟਾਉਂਦਾ ਹੈ, ਜੋ ਦਰਦ ਤੇ ਬਿਮਾਰੀਆਂ ਨੂੰ ਕਮ ਕਰਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਹਲਦੀ ਹਿਰਦੇ ਦੀ ਤੰਦਰੁਸਤੀ ਲਈ ਵੀ ਕੰਮ ਆਉਂਦੀ ਹੈ? ਨੰਬਰ ਉੱਨੀ, ਸਿਰ ਦਰਦ ਹੋਵੇ ਤਾਂ ਪੁਦੀਨੇ ਦਾ ਤੇਲ ਮੱਥੇ ਤੇ ਲਗਾਓ। ਜੇ ਤੁਸੀਂ ਚਾਹੁੰਦੇ ਹੋ ਤਾਂ ਇਹ ਚਾਹੁੰਦੇ ਹੋ ਇਸ ਕਿ ਆਪਾਂ ਇਸ ਰੈਸਿਪੀ ਨੂੰ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਕਮੈਂਟ ਕਰ ਦਿਓ। ਨੰਬਰ ਤੀਹ, ਖੰਘ ਲਈ ਖੰਘ ਔਰ ਆ ਰਹੀ ਹੈ ਤਾਂ ਮੁਲੱਠੀ ਚੂਸੋ, ਕੁਝ ਮਿੰਟਾਂ ਵਿੱਚ ਹੀ ਆਰਾਮ ਮਿਲੇਗਾ। ਨੰਬਰ ਇਕੱਤੀ, ਜਦੋਂ ਪੇਟ ਭਾਰਾ ਜਾਂ ਥਕਾਨ ਮਹਿਸੂਸ ਹੋਵੇ ਤਾਂ ਤਾਜ਼ਾ ਪੁਦੀਨੇ ਦੇ ਪੱਤੇ ਖਾਓ। ਇਹ ਮੂੰਹ ਨੂੰ ਤਾਜ਼ਗੀ ਦਿੰਦਾ ਹੈ ਤੇ ਹਾਜ਼ਮਾ ਵੀ ਸਹੀ ਕਰਦਾ ਹੈ। ਨੰਬਰ ਬੱਤੀ, ਤੁਸੀਂ ਆਪਣੀ ਚਮੜੀ ਨਰਮ ਨਰਮ ਕਰਨੀ ਹੈ ਤਾਂ ਦਹੀਂ ਤੇ ਵੇਸਣ ਦਾ ਮਾਸਕ ਲਗਾਓ। ਜੇ ਤੁਸੀਂ ਇੱਥੇ ਤੱਕ ਆ ਗਏ ਹੋ ਤਾਂ ਤੁਹਾਨੂੰ ਸਲਾਮ ਹੈ, ਕਿਉਂਕਿ ਐਂਡ ਉੱਤੇ ਸਭ ਤੋਂ ਸਪੈਸ਼ਲ ਤੇ ਸੀਕਰੇਟ ਨੁਸਖਾ ਹੋਵੇਗਾ। ਸੋ ਵੀਡੀਓ ਨੂੰ ਛੱਡ ਕੇ ਨਾ ਜਾਇਓ ਤੇ ਹੁਣ ਤੱਕ ਹੁਣ ਕਮੈਂਟ ਕਰਕੇ ਦੱਸਿਓ ਹੁਣ ਤੱਕ ਤੁਹਾਡਾ ਮਨਪਸੰਦ ਨੁਸਖਾ ਕਿਹੜਾ ਸੀ। ਨੰਬਰ ਤੇਤੀ, ਜੋ ਦਿਲ ਦੀ ਦਿਲ ਧੜਕਣ ਤੇ ਬਲੱਡ ਪ੍ਰੈਸ਼ਰ ਵੱਧਦਾ ਜਾਂ ਘਟਦਾ ਹੈ ਤਾਂ ਅਜਵਾਇਨ ਨੂੰ ਤਲ ਕੇ ਰੋਜ਼ ਇੱਕ ਚਮਚ ਖਾਓ। ਇਹ ਰਕਤ ਸੰਚਾਰ ਸਹੀ ਕਰਦਾ ਹੈ ਤਾਂ ਦਿਲ ਨੂੰ ਵੀ ਤੰਦਰੁਸਤ ਰੱਖਦਾ ਹੈ। ਨੰਬਰ ਚੌਂਤੀ, ਜੇ ਬੇਹੋਸ਼ੀ ਜਾਂ ਚੱਕਰ ਆਉਂਦੇ ਹਨ ਤਾਂ ਹਰ ਰੋਜ਼ ਸਵੇਰੇ ਪੰਜ ਛੇ ਬਦਾਮ ਭਿਉਂ ਕੇ ਖਾਓ ਤੇ ਨਾਲ ਹੀ ਮਿੱਠਾ ਜ਼ਿਆਦਾ ਨਾ ਖਾਓ।
ਤੇ ਹੁਣ ਆ ਗਿਆ ਹੈ ਉਹ ਨੁਸਖਾ ਜਿਸ ਦਾ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਉਹ ਨੁਸਖਿਆਂ ਦਾ ਬਾਦਸ਼ਾਹ ਹੈ। ਇਹ ਨੁਸਖਾ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ। ਰੋਜ਼ ਸਵੇਰੇ ਇੱਕ ਕੱਪ ਗੁਨਗੁਨਾ ਪਾਣੀ ਵਿੱਚ ਇੱਕ ਚਮਚ ਸੌਂਫ, ਇੱਕ ਚਮਚ ਚੁਟਕੀ ਕਾਲੀ ਮਿਰਚ ਭਿਉਂ ਕੇ ਕੇ ਪੀਓ। ਦੇਖੋ, ਸਰੀਰ ਵਿੱਚ ਐਨਰਜੀ ਵੀ ਆ ਜਾਵੇਗੀ ਤੇ ਪੇਟ, ਚਮੜੀ, ਦਿਮਾਗ ਤਿੰਨੋਂ ਸਹੀ ਰਹਿਣਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ ਤੇ ਦੱਸਿਓ ਤੁਹਾਨੂੰ ਕਿਹੜਾ ਨੁਸਖਾ ਸਭ ਤੋਂ ਵਧੀਆ ਲੱਗਾ ਤੇ ਦੱਸਿਓ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ। ਤੇ ਯਾਦ ਰੱਖੋ, ਆਖਿਰ ਵਾਲਾ ਨੁਸਖਾ ਹਮੇਸ਼ਾ ਤੁਹਾਡੇ ਲਈ ਹੀ ਹੋਵੇਗਾ। ਧੰਨਵਾਦ।